ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੈਠੇ ਆ ਜੀ ਬੱਕਰਾ ਮੰਡੀ, ਪਿੰਡ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਜਿਹੜੀ ਕਿ ਹਰ ਸ਼ਨੀਵਾਰ ਨੂੰ ਲੱਗਦੀ ਆ। ਜਿੱਦਾਂ ਆਪ ਜੀ ਨੂੰ ਪਤਾ ਜੀ, ਇਹਨਾਂ ਦਿਨਾਂ ਦੇ ਵਿੱਚ ਅ, ਪੀਰਾਂ ਫਕੀਰਾਂ ਦੀਆਂ ਜਗ੍ਹਾ ਦੇ ਉੱਤੇ ਮੇਲੇ ਲੱਗਦੇ ਨੇ ਤੇ ਉਹਦੇ ਵਿੱਚ ਬੱਕਰੀਆਂ ਦਾ ਵੀ ਵਪਾਰ ਕਾਫੀ ਵੱਡੀ ਪੱਧਰ ਤੇ ਕੀਤਾ ਜਾਂਦਾ ਵਾ। ਬੱਕਰੀਆਂ ਜਿਹੜੀਆਂ ਟੌਪ ਕੁਆਲਿਟੀ ਦੀਆਂ ਬੱਕਰੀਆਂ ਮੇਲਿਆਂ ਦੇ ਉੱਤੇ ਲੋਕ ਲੈ ਕੇ ਆਉਂਦੇ ਨੇ, ਮੰਡੀਆਂ ਤੇ ਬਹੁਤ ਘੱਟ ਆਉਂਦੀਆਂ ਉਹ ਉਸ ਚੀਜ਼ਾਂ। ਜਿਹੜੇ ਮੇਲਿਆਂ ਦੇ ਸ਼ੌਕੀਨ ਆ, ਉਹਨਾਂ ਨੂੰ ਅਸੀਂ ਖੁਸ਼ਖਬਰੀ ਦੱਸਦੇ ਹਾਂ ਕਿ ਸਾਡੇ ਨੇੜੇ ਇੱਥੇ ਬੱਦੋਵਾਲ ਦੇ ਕੋਲੇ ਇੱਕ ਗਰਾਊਂਡ ਦੇ ਵਿੱਚ ਮੇਲਾ ਲੱਗਦਾ ਹੁੰਦਾ, ਜਾਹਰਵਲੀ ਗਹੌਰ ਪਿੰਡ, ਤੇ ਉਹ ਤਿੰਨ ਤਰੀਕ ਦਾ ਵਾ ਵੀਰੇ ਮੇਲਾ। ਉਹ ਤਿੰਨ ਤਰੀਕ ਨੂੰ ਬੱਕਰੀਆਂ ਵੱਧ ਤੋਂ ਵੱਧ ਲੈ ਕੇ ਪਹੁੰਚਿਓ ਤੇ ਉੱਥੇ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਆ, ਉਹ ਵੀ ਹੋਊਗਾ ਤੇ ਬੱਕਰੀਆਂ ਦੇ ਪੀਣ ਵਾਸਤੇ ਪਾਣੀ, ਬੰ- ਬੰਦਿਆਂ ਦੇ ਪੀਣ ਵਾਸਤੇ ਪਾਣੀ ਦਾ ਪ੍ਰਬੰਧ ਪੂਰਾ ਵਧੀਆ ਕੀਤਾ ਜਾਊਗਾ। ਤਿੰਨ ਤਰੀਕ ਦੁਸਹਿਰੇ ਤੋਂ ਦੂਜੇ ਦਿਨ, ਦੋ ਤਰੀਕ ਦਾ ਦੁਸਹਿਰਾ ਵਾ ਵੀਰੇ, ਤਿੰਨ ਤਰੀਕ ਨੂੰ ਮੇਲਾ ਵਾ ਬੱਕਰੀਆਂ ਦਾ ਤੇ ਜਰੂਰ ਪਹੁੰਚਿਓ। ਤੇ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਤਿੰਨ ਤਰੀਕ ਨੂੰ ਗਹੌਰ ਜਾਹਰਵਲੀ ਜਿਹੜਾ ਮੇਲਾ ਲੱਗਦਾ ਜੀ, ਉਹ ਤਿੰਨ ਤਰੀਕ ਦਾ ਵਾ। ਬੱਕਰੀਆਂ ਲੈ ਕੇ ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਓ। ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜਾਊਗਾ, ਨਾਲ ਹੀ ਉੱਥੇ ਪਾਣੀ ਦਾ ਪ੍ਰਬੰਧ ਵੀ, ਉਹ ਬੱਕਰੀਆਂ ਦੇ ਖੜਨ ਦਾ ਪੂਰਾ ਵਧੀਆ ਪ੍ਰਬੰਧ ਆ। ਬਹੁਤ ਵੱਡੀ ਗਰਾਊਂਡ ਆ, ਉੱਥੇ ਕੋਈ ਵੀ ਤਕਰੀਬਨ ਕਿਸੇ ਵੀਰ ਤੋਂ ਕਿਰਾਇਆ ਨਹੀਂ ਲਿਆ ਜਾਂਦਾ, ਹਰੇਕ ਸਾਲ ਬਿਲਕੁਲ ਫ੍ਰੀ ਖੜਨ ਨੂੰ ਜਗ੍ਹਾ ਹੁੰਦੀ ਆ। ਬੱਕਰੀਆਂ ਵਾਲੇ ਵੀਰ ਆਇਆ ਕਰੋ ਜਰੂਰ। ਜਿਹੜੇ ਸ਼ੌਕੀਨ ਬਣੇ, ਜਿਹੜੇ ਕਹਿੰਦੇ ਵੀ ਅਸੀਂ ਟੌਪ ਕੁਆਲਿਟੀ ਦੀ ਬੱਕਰੀ ਲੈਣੀ ਆ, ਉਹ ਜਾਹਰਵਲੀ ਦੇ ਮੇਲੇ ਤੇ ਜਰੂਰ ਆਇਓ ਤੇ ਤੁਹਾਨੂੰ ਜਿਹੜੀਆਂ ਬੱਕਰੀਆਂ ਆਪਾਂ ਸੋਚਦੇ ਆ ਮਨਾਂ ਦੇ ਵਿੱਚ, ਉੱਥੇ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਆਪਾਂ ਖਰੀਦ ਵੀ ਸਕਦੇ ਆ। ਤੇ ਜਿਹੜੀ ਬਰੀਡਿੰਗ ਆ, ਬਰੀਡਿੰਗ ਵਾਸਤੇ ਕੰਮ ਕਰਨਾ, ਜਿੱਦੇ ਸਾਡੇ ਕੋਲੇ ਸਾਡਾ ਵੀਰ ਭੁਪਿੰਦਰ ਸਿੰਘ ਲਾਲਾ ਜਿਹੜੇ ਚੰਡੀਗੜ੍ਹ ਤੋਂ ਆਏ ਨੇ, ਇਹਨਾਂ ਨੇ ਅੱਜ ਤਕਰੀਬਨ ਇੱਕ ਗੱਡੀ ਫੁੱਲ ਭਰ ਕੇ ਬੱਕਰਿਆਂ ਦੀ ਲਿਆਂਦੀ ਇੱਥੇ, ਬਰੀਡਿੰਗ ਵਾਲਿਆਂ ਦੀ, ਜਿਨ੍ਹਾਂ ਨੇ ਬਰੀਡ ਪੈਦਾ ਕਰਨੀ ਆ। ਚੰਗੇ ਬੱਕਰੇ ਇਹਨਾਂ ਨੇ ਅੱਜ ਵੇਚੇ ਨੇ, ਕੁਛ ਕੁ ਇਹਨਾਂ ਕੋਲੇ ਖੜੇ ਵੀ ਨੇ। ਤੇ ਨਾਲ ਹੀ ਸਾਡੇ ਬੁੱਧੂ ਮਲੇਲੇ ਵਾਲਾ, ਤੇ ਇਹਨਾਂ ਕੋਲ ਵੀ ਟੌਪ ਕੁਆਲਿਟੀ ਦੇ ਜਾਨਵਰ ਨੇ। ਇਹ ਸ਼ੌਕੀਨ ਬੰਦੇ ਨੇ, ਇਸ ਲਈ ਅਸੀਂ ਉਹਨਾਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਪੜ੍ਹੇ ਲਿਖੇ ਨੌਜਵਾਨ ਇਸ ਕਿੱਤੇ ਦੇ ਨਾਲ ਜੁੜੇ ਆ ਜਾਂ ਹੋਰ ਜੁੜਨਾ ਚਾਹੁੰਦੇ ਆ, ਵੀਰੇ ਮੇਲਿਆਂ ਤੇ ਵੀ ਆਇਆ ਕਰੋ, ਮੰਡੀਆਂ ਤੇ ਤਾਂ ਆਪਾਂ ਆਉਣਾ ਹੀ ਆਉਣਾ, ਕਿਉਂਕਿ ਜਦੋਂ ਮੇਲਿਆਂ ਤੇ ਜਾਵਾਂਗੇ ਸਾਨੂੰ ਪਤਾ ਲੱਗਦਾ ਵੀ ਲੋਕਾਂ ਕੋਲੇ ਕਿੱਡੀ ਤਕੜੀ ਤਕੜੀ ਬਰੀਡ ਸਾਂਭੀ ਹੋਈ ਆ। ਇਸ ਲਈ ਜਿਹੜਾ ਇਹ ਗਹੌਰ ਜਾਹਰਵਲੀ, ਬੱਦੋਵਾਲ ਦੇ ਤੇ ਗਹੌਰ ਦੇ ਵਿਚਾਲੇ ਮੇਲਾ ਲੱਗਦਾ ਵਾ, ਰੋਡ ਜੀਟੀ ਰੋਡ ਦੇ ਉੱਤੇ। ਜਦੋਂ ਆਪਾਂ ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਤੋਂ ਆਉਣਾ ਮੁੱਲਾਪੁਰ ਕੰਨੀ ਨੂੰ, ਜਿਹੜੀ ਆਪਾਂ ਰੇਲ ਵਾਲੀ ਲਾਈਨ ਕ੍ਰਾਸ ਕਰਦੇ ਆ, ਰੇਲ ਵਾਲੀ ਲਾਈਨ ਕ੍ਰਾਸ ਕਰਨ ਸਾਰ ਹੀ ਸੱਜੇ ਪਾਸੇ ਮੇਲਾ ਲੱਗਦਾ। ਤੇ ਸਾਰੇ ਮੇਰੇ ਵੀਰ ਵੱਧ ਤੋਂ ਵੱਧ ਪਹੁੰਚਿਓ ਜੀ, ਆਪੋ ਆਪਣੀਆਂ ਬੱਕਰੀਆਂ ਲੈ ਕੇ ਆਇਓ ਟੌਪ ਕੁਆਲਿਟੀ ਦੀਆਂ। ਤੇ ਸਾਡੇ ਕੋਲੇ ਵਧੀਆ ਬੰਦੇ ਉੱਥੇ ਟੌਪ ਕੁਆਲਿਟੀ ਦੇ ਖਰੀਦਣ ਵਾਲੇ, ਬਾਹਰੋਂ ਵੀ ਵਪਾਰੀ ਬੁਲਾ ਰਹੇ ਆ ਅਸੀਂ, ਜਿਹੜੇ ਕਿ ਬਰੀਡਿੰਗ ਤੇ ਕੰਮ ਕਰਦੇ ਆ। ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੁੱਲਾਪੁਰ ਦੀ ਮੰਡੀ ਤੇ ਆਇਆ ਕਰੋ ਵੀਰੇ, ਹਰ ਸ਼ਨੀਵਾਰ ਨੂੰ ਇਹ ਮੰਡੀ ਲੱਗਦੀ ਆ। ਤੁਸੀਂ ਦੇਖ ਸਕਦੇ ਹੋ ਵੀ ਕਿੱਡੀ ਮੰਡੀ ਭਰੀ ਹੋਈ ਆ, ਬਹਿਣ ਨੂੰ ਵੀ ਜਗ੍ਹਾ ਨਹੀਂ। ਅੱਜ ਅਸੀਂ ਲੰਗਰ ਵਾਲੀ ਜਗ੍ਹਾ ਤੇ ਬੈਠੇ ਆ, ਜਿੱਥੇ ਕਿ ਲੰਗਰ ਪੱਕਦਾ। ਇੱਥੇ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਲੋਹਾਂ ਤਪਦੀਆਂ ਨੇ, ਚੁਰਾਂ ਤਪ ਰਹੀਆਂ ਨੇ, ਚਾਹ ਪਾਣੀ ਬਣ ਰਿਹਾ ਵਾ। ਤੇ ਸਾਰੇ ਵੀਰਾਂ ਤੋਂ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ, ਬਿਲਕੁਲ ਫ੍ਰੀ ਲੰਗਰ ਪਾਣੀ ਦੀ ਸੇਵਾ ਹੁੰਦੀ ਆ ਮੰਡੀ ਤੇ। ਤੇ ਸਾਰੇ ਮੇਰੇ ਵੀਰ ਵੱਧ ਤੋਂ ਵੱਧ ਪਹੁੰਚਿਆ ਕਰੋ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।